ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਸਾਵਣ ਦੀ ਮੱਸਿਆ ਵਾਲੇ ਦਿਨ ਤੁਸੀਂ ਇਹ ਦੋ ਕੰਮ ਕਰਦੇ ਹੋ, ਜੋ ਤੁਹਾਡੇ ਭਾਗਾਂ ਵਿੱਚ ਵੀ ਨਹੀਂ ਲਿਖਿਆ ਹੋਵੇਗਾ ਉਹ ਵੀ ਤੁਹਾਨੂੰ ਆਸਾਨੀ ਦੇ ਨਾਲ ਮਿਲ ਜਾਵੇਗਾ। ਸੋ ਇਸ ਬਾਰੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣਾਂ ਤੇ ਭਰਾਵਾਂ ਲਈ ਹੈ ਜੋ ਆਖਦੇ ਹਨ, ਅਸੀਂ ਤਾਂ ਅਰਦਾਸਾਂ ਬੇਨਤੀਆਂ ਕਰ ਕਰਕੇ ਥੱਕ ਗਏ ਹਾਂ, ਅਸੀਂ ਸਭ ਕੁਝ ਕਰਕੇ ਵੇਖ ਲਿਆ, ਫਿਰ ਵੀ ਸਾਡੇ ਮਨ ਦੀ ਇੱਛਾ ਪੂਰੀ ਨਹੀਂ ਹੁੰਦੀ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦਿਆਂ ਹੋਇਆਂ ਆਖਦੇ ਹਨ ਕਿ ਭਾਈ, ਜੇਕਰ ਤੁਸੀਂ ਸਭ ਕੁਝ ਕਰਕੇ ਵੇਖ ਲਿਆ, ਫਿਰ ਵੀ ਤੁਹਾਡੇ ਮਨ ਦੀ ਇੱਛਾ ਪੂਰੀ ਨਹੀਂ ਹੋ ਰਹੀ, ਤੁਸੀਂ ਹੁਣ ਇਹ ਦੋ ਕੰਮ ਕਰਨੇ ਸ਼ੁਰੂ ਕਰ ਦਿਓ। ਤੁਸੀਂ ਇਹ ਦੋ ਕੰਮ ਕਰਕੇ ਵੇਖੋ, ਕਿਉਂਕਿ ਇਹ ਦੋ ਕੰਮ ਕਰਨ ਵਾਲਿਆਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਜ਼ਿਆਦਾ ਕਿਰਪਾ ਹੋ ਜਾਂਦੀ ਹੈ। ਇਹ ਦੋ ਕੰਮ ਕਰਨ ਵਾਲਿਆਂ ਦੇ ਉੱਤੇ ਸਤਿਗੁਰ ਪਾਤਸ਼ਾਹ ਜੀ ਇੰਨੇ ਜ਼ਿਆਦਾ ਮਿਹਰਬਾਨ ਹੁੰਦੇ ਹਨ ਕਿ ਉਹਨਾਂ ਦੇ ਮੱਥੇ ਦੇ ਲੇਖ ਵੀ ਬਦਲ ਜਾਂਦੇ ਹਨ। ਜੋ ਭਾਗਾਂ ਵਿੱਚ ਨਹੀਂ ਵੀ ਲਿਖਿਆ ਹੁੰਦਾ, ਉਹ ਵੀ ਪਰਮਾਤਮਾ ਜੀ ਦੀ ਕਿਰਪਾ ਦੇ ਸਦਕਾ ਮਿਲ ਜਾਂਦਾ ਹੈ। ਤਾਂ ਫਿਰ ਇਹ ਦੋ ਕੰਮ ਕਿਹੜੇ ਹਨ ਤੇ ਕਿੰਜ ਅਸੀਂ ਕਰਨੇ ਹਨ, ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਕਰਨ ਵਾਲੇ ਹਾਂ। ਇਸ ਕਰਕੇ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਭ ਤੋਂ ਪਹਿਲਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ। ਇਹ ਸਾਖੀ ਦੇ ਵਿੱਚ ਸਾਨੂੰ ਪਹਿਲੀ ਜੁਗਤੀ ਦੇ ਪਹਿਲੇ ਕੰਮ ਬਾਰੇ ਪਤਾ ਲੱਗਣਾ ਹੈ, ਜਿਹੜਾ ਕੰਮ ਕਰਕੇ ਆਪਾਂ ਗੁਰੂ ਸਾਹਿਬ ਜੀ ਦੀ ਖੁਸ਼ੀ ਨੂੰ ਪ੍ਰਾਪਤ ਕਰ ਸਕਦੇ ਹਾਂ। ਇਹ ਸਾਖੀ ਸਾਡੇ ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਮੇਂ ਦੀ ਹੈ। ਸਾਧ ਸੰਗਤ ਜੀ, ਆਖਦੇ ਹਨ ਕਿ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਮੇਂ ਦੇ ਵਿੱਚ ਇੱਕ ਪਿੰਡ ਦੇ ਵਿੱਚ ਇੱਕ ਬਹੁਤ ਹੀ ਧਨਵਾਨ ਅਮੀਰ ਆਦਮੀ ਰਿਹਾ ਕਰਦਾ ਸੀ। ਉਹ ਆਪਣੀ ਪਤਨੀ ਨਾਲ ਰਹਿੰਦਾ ਸੀ। ਉਹਦੇ ਘਰ ਵਿੱਚ ਕਦੇ ਕਿਸੇ ਚੀਜ਼ ਦੀ ਕੋਈ ਵੀ ਕਮੀ ਨਹੀਂ ਸੀ, ਬਸ ਇੱਕੋ ਚੀਜ਼ ਦੀ ਕਮੀ ਸੀ, ਉਹ ਸੀ ਔਲਾਦ। ਉਮਰ ਵਡੇਰੀ ਹੋ ਚੁੱਕੀ ਸੀ। ਉਹਨਾਂ ਨੇ ਸਭ ਕੁਝ ਕਰਕੇ ਵੇਖ ਲਿਆ, ਦਰ ਦਰ ਤੇ ਮੱਥੇ ਵੀ ਟੇਕੇ, ਜਿੰਨਾ ਜੋ ਵੀ ਕਿਹਾ ਸਭ ਕੁਝ ਕਰਕੇ ਵੇਖ ਲਿਆ, ਪਰ ਫਿਰ ਵੀ ਉਹਨਾਂ ਦੀ ਝੋਲੀ ਕਦੇ ਨਹੀਂ ਭਰੀ। ਉਹਨਾਂ ਨੂੰ ਔਲਾਦ ਦਾ ਸੁੱਖ ਨਾ ਮਿਲਿਆ। ਇਸ ਕਰਕੇ ਆਖਦੇ ਹਨ, ਹੁਣ ਜਦੋਂ ਉਮਰ ਵਡੇਰੀ ਹੋ ਗਈ ਤਾਂ ਦੋਵਾਂ ਪਤੀ ਪਤਨੀ ਨੇ ਆਸ ਹੀ ਲਾਹ ਦਿੱਤੀ ਕਿ ਹੁਣ ਸਾਡੀ ਝੋਲੀ ਕਿੱਥੋਂ ਭਰਨੀ ਹੈ। ਕਹਿੰਦੇ ਕਿ ਉਦਾਸ ਤੇ ਪਰੇਸ਼ਾਨ ਰਹਿਣ ਲੱਗ ਪਏ।
ਮਹਾਰਾਜ ਸੱਚੇ ਪਾਤਸ਼ਾਹ, ਜੇਕਰ ਤੁਸੀਂ ਇੰਨਾ ਰਿਜ਼ਕ ਦਿੱਤਾ ਹੈ, ਇਹ ਰਿਜ਼ਕ ਨੂੰ ਸਾਂਭਣ ਵਾਲਾ ਵੀ ਦੇ ਦਿੰਦੇ, ਕਿੰਨਾ ਚੰਗਾ ਹੁੰਦਾ। ਕਹਿੰਦੇ ਕਿ ਇੱਕ ਦਿਨ ਉਹਨਾਂ ਦਾ ਮੇਲ ਇੱਕ ਗੁਰਮੁਖ ਪਿਆਰੇ ਦੇ ਨਾਲ ਹੋਇਆ। ਗੁਰਮੁਖ ਪਿਆਰੇ ਨੇ ਉਹਨਾਂ ਨੂੰ ਸਲਾਹ ਦਿੱਤੀ ਤੇ ਕਿਹਾ ਕਿ ਤੁਸੀਂ ਔਲਾਦ ਦੀ ਪ੍ਰਾਪਤੀ ਦੇ ਲਈ ਆਪਣੇ ਜੀਵਨ ਦੇ ਵਿੱਚ ਬਹੁਤ ਕੁਝ ਕਰਕੇ ਵੇਖ ਲਿਆ, ਜੇ ਹੁਣ ਮੇਰੀ ਮੰਨੋ ਤਾਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਚਲੇ ਜਾਓ, ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੇ ਚਲੇ ਜਾਓ, ਉੱਥੇ ਤੁਹਾਡੀ ਖਾਲੀ ਝੋਲੀ ਵੀ ਭਰ ਸਕਦੀ ਹੈ। ਕਹਿੰਦੇ ਕਿ ਉਹ ਪਤੀ ਪਤਨੀ ਨੇ ਕਿਹਾ ਕਿ ਹੁਣ ਤਾਂ ਸਾਡੀ ਉਮਰ ਵਡੇਰੀ ਹੋ ਚੁੱਕੀ ਹੈ, ਇਸ ਉਮਰ ਵਿੱਚ ਸਾਡੀ ਝੋਲੀ ਕੀ ਭਰਨੀ। ਆਖਦੇ ਹਨ ਕਿ ਉਸ ਗੁਰਮੁਖ ਪਿਆਰੇ ਨੇ ਆਪਣੇ ਗੁਰੂ ਤੇ ਭਰੋਸਾ ਰੱਖ ਕੇ ਕਿਹਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀ ਚੌਥੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਬੜੇ ਦਿਆਲੂ ਤੇ ਕਿਰਪਾਲੂ ਹਨ। ਜੇ ਕਿਤੇ ਮਿਹਰ ਕਰ ਦੇਣ ਨਾ, ਤੇ ਜੇ ਕਿਤੇ ਤੁਹਾਡੇ ਤੇ ਨਿਹਾਲ ਜਾਂ ਖੁਸ਼ ਹੋ ਗਏ, ਤੁਹਾਡੀ ਖਾਲੀ ਝੋਲੀ ਵੀ ਉਹਨਾਂ ਨੇ ਭਰ ਦੇਣੀ ਹੈ। ਉਹਨਾਂ ਦੇ ਲਈ ਕੋਈ ਬਹੁਤੀ ਵੱਡੀ ਗੱਲ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰ ਤੋਂ ਅੱਜ ਕੱਲ੍ਹ ਕੋਈ ਵੀ ਨਿਰਾਸਰਾ ਜਾਂ ਨਿਰਾਸ਼ਾ ਵਾਲਾ ਹੋ ਕੇ ਨਹੀਂ ਗਿਆ, ਬਸ ਉਹਨਾਂ ਦੀ ਖੁਸ਼ੀ ਮਿਲ ਜਾਵੇ। ਕਹਿੰਦੇ ਕਿ ਉਹ ਪਤੀ ਪਤਨੀ ਕਹਿਣ ਲੱਗੇ ਕਿ ਭਲਿਆ ਲੋਕਾ, ਜੇਕਰ ਤੂੰ ਸਾਨੂੰ ਗੁਰੂ ਘਰ ਭੇਜਣ ਹੀ ਲੱਗਾ ਹੈ, ਸਹੀ ਰਾਹ ਦਿਖਾ ਦਿੱਤਾ ਹੈ, ਤਾਂ ਇੱਕ ਕੰਮ ਹੋਰ ਕਰ, ਸਾਨੂੰ ਐਸੀ ਜੁਗਤੀ ਦੱਸ, ਐਸੀ ਜੁਗਤੀ ਅਪਣਾ ਕੇ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਖੁਸ਼ੀ ਨੂੰ ਹਾਸਲ ਕਰ ਲਈਏ। ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਨਾ ਨਾ ਹੀ ਕਰਨ ਤੇ ਸਾਡੇ ਤੇ ਖੁਸ਼ ਹੋ ਜਾਣ ਤੇ ਸਾਡੇ ਤੇ ਨਿਹਾਲ ਤੇ ਕਿਰਪਾਲ ਹੋ ਜਾਣ। ਕਹਿੰਦੇ ਹਨ ਕਿ ਉਸ ਗੁਰਮੁਖ ਪਿਆਰੇ ਨੇ ਕਿਹਾ, ਗੁਰੂ ਸਾਹਿਬ ਜੀ ਦੀ ਖੁਸ਼ੀ ਪ੍ਰਾਪਤ ਕਰਨ ਦੇ ਲਈ ਜੁਗਤੀ ਹੈ। ਸਾਧ ਸੰਗਤ ਜੀ, ਸੇਵਾ ਜਿਹੜਾ ਮਨੁੱਖ ਮਨ ਲਾ ਕੇ ਕਰ ਲੈਂਦਾ ਹੈ ਨਾ, ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਤੇ ਬਹੁਤ ਛੇਤੀ ਖੁਸ਼ ਹੋ ਜਾਂਦੇ ਹਨ, ਬੜੀ ਛੇਤੀ ਮਿਹਰ ਭਾਵ ਦੇ ਵਿੱਚ ਆ ਜਾਂਦੇ ਹਨ। ਜੇਕਰ ਤੁਸੀਂ ਵੀ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰੋਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ, ਉੱਥੇ ਜਾ ਕੇ ਮਨ ਲਗਾ ਕੇ ਸਾਧ ਸੰਗਤ ਜੀ ਸੇਵਾ ਕਰਨੀ ਸ਼ੁਰੂ ਕਰ ਦਿਓ। ਕਹਿੰਦੇ ਕਿ ਉਹ ਦੋਵੇਂ ਪਤੀ ਪਤਨੀ ਅਗਲੇ ਹੀ ਦਿਨ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਚਲੇ ਗਏ। ਕਹਿੰਦੇ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਨਗਰੀ ਵਿੱਚ ਉਹਨਾਂ ਨੇ ਆਪਣਾ ਘਰ ਵਸਾ ਲਿਆ। ਹਰ ਰੋਜ਼ ਗੁਰੂ ਘਰ ਜਾ ਕੇ ਸੇਵਾ ਕਰਨ ਲੱਗੇ। ਉਸ ਮਨੁੱਖ ਨੇ ਜਿਸ ਦਾ ਨਾਮ ਗੁਰੂ ਇਤਿਹਾਸ ਵਿੱਚ ਭਾਈ ਆਦਮ ਜੀ ਆਇਆ ਹੈ, ਕਹਿੰਦੇ ਕਿ ਭਾਈ ਆਦਮ ਜੀ ਨੇ ਜਾ ਕੇ ਵੇਖਿਆ ਕਿ ਇੱਥੇ ਥੋੜ੍ਹੀ ਹੀ ਦੂਰ ਬਹੁਤ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਆਉਂਦੀਆਂ ਹਨ। ਹਰ ਰੋਜ਼ ਇੱਥੇ ਗੁਰੂ ਕਾ ਲੰਗਰ ਤਿਆਰ ਕੀਤਾ ਜਾਂਦਾ ਹੈ। ਲੰਗਰ ਤਿਆਰ ਕਰਨ ਦੇ ਲਈ ਬਹੁਤ ਸਾਰੀਆਂ ਲੱਕੜਾਂ ਦੀ ਲੋੜ ਹੁੰਦੀ। ਸੋ ਇਸ ਕਰਕੇ ਭਾਈ ਆਦਮ ਜੀ ਨੇ ਗੁਰੂ ਘਰ ਬਾਲਣ ਦੀ ਸੇਵਾ ਲੈ ਲਈ। ਇਸ ਕਰਕੇ ਕਹਿੰਦੇ ਕਿ ਭਾਈ ਆਦਮ ਜੀ ਨੇ ਗੁਰੂ ਘਰ ਦੇ ਵਿੱਚ ਲੰਗਰ ਪਕਾਉਣ ਦੇ ਲਈ ਵਰਤੇ ਜਾਣ ਵਾਲੇ ਬਾਲਣ ਦੀ ਜ਼ਿੰਮੇਵਾਰੀ ਲੈ ਲਈ।
ਕਹਿੰਦੇ ਕਿ ਹਰ ਰੋਜ਼ ਉਹਨਾਂ ਨੇ ਸਵੇਰੇ ਤੋਂ ਚਲੇ ਜਾਇਆ ਕਰਨਾ ਤੇ ਲੱਕੜਾਂ ਇਕੱਠੀਆਂ ਕਰਕੇ ਲੈ ਆਇਆ ਕਰਨੀਆਂ। ਥੋੜ੍ਹੀਆਂ ਜਿਹੀਆਂ ਲੱਕੜਾਂ ਆਪਣੇ ਘਰ ਵਿੱਚ ਰੱਖ ਲੈਣੀਆਂ ਤੇ ਬਾਕੀ ਸਾਰੀਆਂ ਲੱਕੜਾਂ। ਕਹਿੰਦੇ ਹਨ ਕਿ ਇੱਦਾਂ ਹੀ ਸਮਾਂ ਲੰਘਦਾ ਗਿਆ ਤੇ ਸਰਦੀ ਦਾ ਮੌਸਮ ਸ਼ੁਰੂ ਹੋ ਗਿਆ। ਇੱਕ ਦਿਨ ਬਹੁਤ ਹੀ ਬਾਰਿਸ਼ ਹੋਣ ਲੱਗੀ। ਬਾਰਿਸ਼ ਕਾਰਨ ਸਾਰਾ ਬਾਲਣ ਗਿੱਲਾ ਹੋ ਗਿਆ। ਉੱਪਰੋਂ ਗੁਰੂ ਸਾਹਿਬ ਜੀ ਦੇ ਦਰਸ਼ਨ ਪਾਉਣ ਦੇ ਲਈ ਬਹੁਤ ਦੂਰ ਤੋਂ ਸੰਗਤ ਵੀ ਆਈ ਹੋਈ ਸੀ। ਹੁਣ ਸੰਗਤ ਦੇ ਲਈ ਪ੍ਰਸ਼ਾਦਾ ਵੀ ਤਿਆਰ ਕਰਨਾ ਸੀ। ਉੱਪਰੋਂ ਠੰਡ ਵੀ ਬਹੁਤ ਜ਼ਿਆਦਾ ਸੀ। ਇਸ ਕਰਕੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕੁਝ ਸੇਵਾਦਾਰਾਂ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਭਾਈ ਸੰਗਤਾਂ ਬਹੁਤ ਦੂਰੋਂ ਚੱਲ ਕੇ ਆਈਆਂ ਹਨ, ਠੰਡ ਦੇ ਵਿੱਚ ਠਰੂ ਠਰੂ ਕਰ ਰਹੀਆਂ ਹਨ, ਇਹਨਾਂ ਦੇ ਲਈ ਅੱਗ ਸੇਕਣ ਦਾ ਵੀ ਇੰਤਜ਼ਾਮ ਕੀਤਾ ਜਾਵੇ, ਇਹਨਾਂ ਦੇ ਲਈ ਭੋਜਨ ਪ੍ਰਸ਼ਾਦਾ ਵੀ ਤਿਆਰ ਕੀਤਾ ਜਾਵੇ। ਤੇ ਸੇਵਾਦਾਰਾਂ ਨੇ ਕਿਹਾ, ਗੁਰੂ ਸਾਹਿਬ ਜੀ, ਬਾਰਿਸ਼ ਕਾਰਨ ਲੱਕੜਾਂ ਗਿੱਲੀਆਂ ਹੋ ਚੁੱਕੀਆਂ ਹਨ। ਕਹਿੰਦੇ ਕਿ ਇੱਧਰ ਜਦੋਂ ਭਾਈ ਆਦਮ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ ਬਾਹਰੋਂ ਦੂਰ ਤੋਂ ਸੰਗਤਾਂ ਚੱਲ ਕੇ ਆਈਆਂ ਹਨ, ਤਾਂ ਉਹਨਾਂ ਦੇ ਲਈ ਭੋਜਨ ਪ੍ਰਸ਼ਾਦਾ ਬਣਨਾ ਹੈ, ਤਾਂ ਸਾਧ ਸੰਗਤ ਜੀ ਠੰਡ ਦੇ ਵਿੱਚ ਠਰੂ ਠਰੂ ਸੰਗਤ ਕਰ ਰਹੀ ਹੈ। ਤਾਂ ਭਾਈ ਆਦਮ ਜੀ ਨੇ ਆਪਣੀ ਪਤਨੀ ਨੂੰ ਕਿਹਾ, ਭਾਗਵਾਨੇ, ਅੱਜ ਉਹ ਸਮਾਂ ਆ ਗਿਆ, ਅੱਜ ਸੰਗਤ ਦੀ ਸੇਵਾ ਕਰਕੇ ਗੁਰੂ ਸਾਹਿਬ ਦੀ ਖੁਸ਼ੀ ਪ੍ਰਾਪਤ ਕਰੀਏ। ਕਹਿੰਦੇ ਕਿ ਭਾਈ ਆਦਮ ਜੀ ਜੋ ਲੱਕੜਾਂ ਆਪਣੇ ਘਰ ਦੇ ਵਿੱਚ ਲੈ ਕੇ ਜਾਂਦੇ ਸਨ, ਭਾਵੇਂ ਉਹ ਲੱਕੜਾਂ ਥੋੜ੍ਹੀਆਂ ਜਿਹੀਆਂ ਹੀ ਹੁੰਦੀਆਂ ਸਨ, ਪਰ ਥੋੜ੍ਹਾ ਥੋੜ੍ਹਾ ਕਰਕੇ ਘਰ ਦੇ ਵਿੱਚ ਲੱਕੜਾਂ ਦਾ ਬਹੁਤ ਵੱਡਾ ਢੇਰ ਲੱਗਾ ਸੀ। ਭਾਈ ਆਦਮ ਜੀ ਨੇ ਉਹ ਸਾਰੀਆਂ ਲੱਕੜਾਂ ਲਿਆ ਕੇ ਗੁਰੂ ਦੀ ਸੰਗਤ ਨੂੰ ਲਿਆ ਕੇ ਦੇ ਦਿੱਤੀਆਂ ਤੇ ਕਿਹਾ, ਅੱਗ ਸੇਕੋ। ਪਰ ਕਹਿੰਦੇ ਹੁਣ ਗੁਰੂ ਕੇ ਲੰਗਰ ਤਿਆਰ ਕਰਨ ਦੇ ਲਈ ਬਾਲਣ ਨਾ ਬਚਿਆ। ਤਾਂ ਕਹਿੰਦੇ ਕਿ ਭਾਈ ਆਦਮ ਜੀ ਨੇ ਆਪਣੇ ਘਰ ਦੀਆਂ ਸਾਰੀਆਂ ਖਿੜਕੀਆਂ, ਦਰਵਾਜ਼ੇ, ਪਲੰਘ ਗੁਰੂ ਕੇ ਲੰਗਰਾਂ ਵਿੱਚ ਭੇਂਟ ਕਰ ਦਿੱਤੇ, ਇਹਨਾਂ ਦੇ ਨਾਲ ਗੁਰੂ ਦਾ ਲੰਗਰ ਤਿਆਰ ਕਰੋ। ਕਹਿੰਦੇ ਕਿ ਉਧਰੋਂ ਗੁਰੂ ਸਾਹਿਬ ਜੀ ਅਜੇ ਮੀਟਿੰਗ ਕਰਕੇ ਬਾਹਰ ਹੀ ਨਿਕਲੇ ਸਨ, ਭਾਈ ਜਲਦੀ ਜਲਦੀ ਬਾਲਣ ਦਾ ਇੰਤਜ਼ਾਮ ਕਰੋ। ਪਰ ਬਾਹਰ ਆ ਕੇ ਵੇਖਿਆ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਪਿਆਰੀਆਂ ਸੰਗਤਾਂ ਅੱਗ ਸੇਕ ਰਹੀਆਂ ਸਨ। ਗੁਰੂ ਕੇ ਲੰਗਰ ਵੀ ਘਰ ਜਾ ਕੇ ਵੇਖਿਆ ਤੇ ਉੱਥੇ ਵੀ ਲੰਗਰ ਪ੍ਰਸ਼ਾਦਾ ਤਿਆਰ ਹੋ ਰਿਹਾ ਸੀ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਭਾਈ ਇੰਨੀ ਛੇਤੀ ਇਹ ਇੰਤਜ਼ਾਮ ਕਿਵੇਂ ਹੋਇਆ, ਕਿਹਨੇ ਕੀਤਾ? ਕਹਿੰਦੇ ਕਿ ਸੇਵਾਦਾਰਾਂ ਨੇ ਦੱਸਿਆ ਕਿ ਗੁਰੂ ਸਾਹਿਬ ਜੀ, ਕੁਝ ਮਹੀਨਿਆਂ ਤੋਂ ਇੱਥੇ ਇੱਕ ਬਜ਼ੁਰਗ ਪਤੀ ਪਤਨੀ ਸੇਵਾ ਕਰ ਰਹੇ ਹਨ, ਇਹ ਸਾਰੀ ਸੇਵਾ ਉਹਨਾਂ ਦੀ ਹੈ। ਕੁਝ ਲੱਕੜਾਂ ਉਹਨਾਂ ਦੇ ਘਰ ਵਿੱਚ ਇਕੱਠੀਆਂ ਕੀਤੀਆਂ ਹੋਈਆਂ ਸਨ, ਉਹਨਾਂ ਨੇ ਸੰਗਤ ਨੂੰ ਬਾਲਣ ਦੇ ਲਈ ਦੇ ਦਿੱਤੀਆਂ ਹਨ ਸੇਕਣ ਨੂੰ। ਗੁਰੂ ਘਰ ਅਜੇ ਲੰਗਰ ਤਿਆਰ ਕਰਨ ਦੇ ਲਈ ਵੀ ਉਹਨਾਂ ਨੇ ਆਪਣੇ ਘਰ ਦੀਆਂ ਖਿੜਕੀਆਂ ਤੇ ਦਰਵਾਜ਼ੇ, ਚੁਗਾਠਾਂ, ਪਲੰਘ ਸਭ ਕੁਝ ਭੇਂਟ ਕਰ ਦਿੱਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਭਾਈ ਸਿੱਖਾ, ਅਸੀਂ ਤੇਰੇ ਤੋਂ ਬਹੁਤ ਖੁਸ਼ ਹਾਂ, ਦੱਸ ਤੈਨੂੰ ਕੀ ਚਾਹੀਦਾ? ਕਹਿੰਦੇ ਤਾਂ ਭਾਈ ਆਦਮ ਜੀ ਦੇ ਮਨ ਵਿੱਚ ਤਾਂ ਔਲਾਦ ਦੀ ਇੱਛਾ ਸੀ, ਸ਼ਰਮਾ ਗਿਆ ਕਿ ਸੰਗਤ ਕੀ ਕਹੇਗੀ, ਇੰਨੀ ਵਡੇਰੀ ਉਮਰ ਦੇ ਵਿੱਚ ਇਹਦੇ ਲਈ ਔਲਾਦ ਦਾ ਸੁੱਖ ਭਾਲਦਾ ਹੈ।
ਕਹਿੰਦੇ ਕਿ ਇਸ ਕਰਕੇ ਭਾਈ ਆਦਮ ਜੀ ਨੇ ਕਹਿ ਦਿੱਤਾ, ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾਮਦਾਨ ਬਖਸ਼ੋ। ਕਹਿੰਦੇ ਕਿ ਇੱਧਰ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ ਕਹਿਣ ਲੱਗੇ, ਕੋਈ ਗੱਲ ਨਹੀਂ, ਉਹਦੀ ਕੋਈ ਕਾਹਲੀ ਨਹੀਂ ਹੈ, ਆਰਾਮ ਦੇ ਨਾਲ ਅੱਜ ਜਾ ਕੇ ਸੋਚ ਲੈ, ਕੱਲ੍ਹ ਨੂੰ ਆ ਕੇ ਮੈਨੂੰ ਦੱਸ ਦੇਵੀਂ ਤੈਨੂੰ ਕੀ ਚਾਹੀਦਾ ਹੈ। ਕਹਿੰਦੇ ਦੋਵੇਂ ਪਤੀ ਪਤਨੀ ਘਰ ਚਲੇ ਗਏ ਤੇ ਪਤਨੀ ਨੇ ਕਿਹਾ, ਗੁਰੂ ਸਾਹਿਬ ਜੀ ਆਪ ਆਵਾਜ਼ ਮਾਰ ਕੇ ਦੇ ਰਹੇ ਹਨ, ਤੁਸੀਂ ਕੱਲ੍ਹ ਨੂੰ ਔਲਾਦ ਦਾ ਸੁੱਖ ਮੰਗ ਲਿਓ, ਕਿਉਂਕਿ ਮੇਰੇ ਮਨ ਦੀ ਇਹ ਇੱਛਾ ਹੈ ਕਿ ਮੇਰੀ ਵੀ ਕੁੱਖ ਹਰੀ ਹੋ ਜਾਵੇ, ਮੇਰੇ ਘਰ ਵੀ ਔਲਾਦ ਜਨਮ ਲਵੇ, ਮੇਰੇ ਕਰਕੇ ਹੀ ਗੁਰੂ ਸਾਹਿਬ ਜੀ ਤੋਂ ਤੁਸੀਂ ਔਲਾਦ ਮੰਗ ਲਿਓ। ਆਖਦੇ ਹਨ ਜੀ ਕਿ ਅਗਲਾ ਦਿਨ ਹੋਇਆ ਤਾਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਪੁੱਛਿਆ ਕਿ ਦੱਸ ਸਿੱਖਾ ਕੀ ਚਾਹੀਦਾ ਹੈ। ਕਹਿੰਦੇ ਕਿ ਭਾਈ ਆਦਮ ਜੀ ਨੇ ਸ਼ਰਮਾਉਂਦੇ ਤੇ ਝਿਜਕਦੇ ਹੋਏ ਕਿਹਾ, ਗੁਰੂ ਸਾਹਿਬ ਜੀ ਸੱਚ ਦੱਸਾਂ ਤਾਂ ਮੈਂ ਇੱਥੇ ਔਲਾਦ ਦੇ ਸੁੱਖ ਲਈ ਸੇਵਾ ਕਰ ਰਿਹਾ ਹਾਂ, ਔਲਾਦ ਦੀ ਪ੍ਰਾਪਤੀ ਦੇ ਲਈ, ਪਰ ਤੁਹਾਡੇ ਦਰਸ਼ਨ ਕਰਕੇ, ਤੁਹਾਡੀ ਸੇਵਾ ਕਰਕੇ ਮੇਰੇ ਅੰਦਰੋਂ ਤਾਂ ਇਹ ਇੱਛਾ ਖਤਮ ਹੀ ਹੋ ਗਈ, ਪਰ ਮੇਰੀ ਪਤਨੀ ਦੀ ਮਨ ਦੀ ਇੱਛਾ ਹੈ ਕਿ ਉਹ ਔਲਾਦ ਦਾ ਸੁੱਖ ਚਾਹੁੰਦੀ ਹੈ। ਕਹਿੰਦੇ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਭਾਈ ਸਿੱਖਾ ਸੱਚ ਦੱਸੀਏ, ਤੇਰੇ ਕਰਮਾਂ ਵਿੱਚ ਇਸ ਜਨਮ ਦੇ ਵਿੱਚ ਤਾਂ ਕਿ ਆਉਣ ਵਾਲੇ ਕਈ ਜਨਮਾਂ ਤੱਕ ਔਲਾਦ ਦਾ ਸੁੱਖ ਲਿਖਿਆ ਹੀ ਨਹੀਂ, ਪਰ ਤੂੰ ਸੰਗਤ ਦੀ ਸੇਵਾ ਮਨ ਲਾ ਕੇ ਕੀਤੀ ਹੈ, ਇਸ ਕਰਕੇ ਤੇਰੇ ਮਨ ਦੀ ਇੱਛਾ ਜ਼ਰੂਰ ਪੂਰੀ ਹੋਵੇਗੀ, ਤੇਰੇ ਘਰ ਦੇ ਵਿੱਚ ਇੱਕ ਪੁੱਤਰ ਜਨਮ ਲਵੇਗਾ, ਤੂੰ ਬਹੁਤ ਵੱਡਾ ਭਗਤ ਹੋਵੇਗਾ, ਉਹ ਵੀ ਨਾਮ ਤੂੰ ਭਗਤੂ ਹੀ ਰੱਖੀਂ। ਕਹਿੰਦੇ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਹਾ, ਜੋ ਪੁੱਤਰ ਤੇਰੇ ਘਰ ਵਿੱਚ ਜਨਮ ਲਵੇਗਾ ਉਸ ਤੋਂ ਬਾਅਦ ਤੇਰੀ ਕੁੱਲ ਹੀ ਬਦਲ ਜਾਣੀ ਹੈ, ਗੁਰਮੁਖਾਂ ਵਾਲੀ ਕੁੱਲ ਬਣ ਜਾਣੀ ਹੈ, ਕਦੇ ਵੀ ਤੇਰੀ ਕੁੱਲ ਦੇ ਵਿੱਚ ਕੋਈ ਮਨਮੁਖ ਪੈਦਾ ਨਹੀਂ ਹੋਵੇਗਾ, ਸਭ ਗੁਰੂ ਘਰ ਦੀ ਸੇਵਾ ਕਰਨ ਵਾਲੇ, ਸਿਮਰਨ ਕਰਨ ਵਾਲੇ ਹੀ ਪੈਦਾ ਹੋਣਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਦੀ ਸੇਵਾ ਤੋਂ ਖੁਸ਼ ਹੋ ਕੇ ਸਿਰਫ ਉਹਦੇ ਮਨ ਦੀ ਇੱਛਾ ਹੀ ਪੂਰੀ ਨਹੀਂ ਕੀਤੀ, ਬਲਕਿ ਉਹਦੀਆਂ ਆਉਣ ਵਾਲੀਆਂ ਕਈ ਕੁਲਾਂ ਵੀ ਤਾਰ ਦਿੱਤੀਆਂ। ਸੋ ਸਾਧ ਸੰਗਤ ਜੀ, ਇਹ ਸਾਖੀ ਸੁਣਾਉਣ ਦਾ ਮਕਸਦ ਇਹੀ ਸੀ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਸੰਗਤ ਦੀ ਸੇਵਾ ਕਰਨ ਵਾਲਿਆਂ ਤੇ ਬਹੁਤ ਹੀ ਜ਼ਿਆਦਾ ਨਿਹਾਲ ਹੋ ਜਾਂਦੇ ਹਨ। ਇਸ ਲਈ ਜਦੋਂ ਵੀ ਗੁਰੂ ਘਰੇ ਜਾਓ ਜਾਂ ਫਿਰ ਕਿਤੇ ਵੀ ਚੰਗੇ ਕਰਮ ਕਰਕੇ ਗੁਰੂ ਦੀ ਸੰਗਤ ਤੁਹਾਡੇ ਘਰ ਆਵੇ ਤਾਂ ਸਾਧ ਸੰਗਤ ਜੀ ਸੇਵਾ ਮਨ ਲਾ ਕੇ ਕਰਨੀ ਚਾਹੀਦੀ ਹੈ। ਸੰਗਤ ਦੇ ਜੋੜੇ ਝਾੜੋ, ਸੰਗਤ ਦੇ ਜੂਠੇ ਬਰਤਨ ਸਾਫ਼ ਕਰੋ। ਜੋ ਮਨੁੱਖ ਗੁਰੂ ਸਾਹਿਬ ਦੇ ਲੰਗਰਾਂ ਦੀ ਸੇਵਾ ਕਰਦਾ ਹੈ ਮਨ ਲਾ ਕੇ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਸਭ ਕੁਝ ਪ੍ਰਾਪਤ ਕਰ ਲੈਂਦਾ ਹੈ। ਦੂਸਰੀ ਗੱਲ ਇੱਥੇ ਸਮਝਣੀ ਹੈ ਕਿ ਜੇਕਰ ਸੰਗਤ ਦੀ ਸੇਵਾ ਦਾ ਇੰਨਾ ਵੱਡਾ ਫਲ ਹੈ ਤਾਂ ਕਿਤੇ ਭੁੱਲ ਕੇ ਵੀ ਸੰਗਤ ਦਾ ਦਿਲ ਨਾ ਦੁਖਾਇਓ। ਸੰਗਤ ਦੀ ਨਿੰਦਿਆ ਚੁਗਲੀ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ। ਜੇ ਸੇਵਾ ਦਾ ਇੰਨਾ ਵੱਡਾ ਫਲ ਹੈ ਤੇ ਨਿੰਦਿਆ ਕਰਨ ਵਾਲੇ ਦਾ ਕੀ ਬਣਦਾ ਹੋਵੇਗਾ, ਇਸ ਗੱਲ ਨੂੰ ਤੁਸੀਂ ਆਪ ਹੀ ਵਿਚਾਰ ਲੈਣਾ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।